ਹਾਂਜੀ ਦੋਸਤੋ ਬਹੁਤ-ਬਹੁਤ ਸਵਾਗਤ ਕਰਦੇ ਆ ਆਪਣੇ ਚੈਨਲ ਤੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਇੱਕ ਵਾਰ ਫਿਰ ਤੋਂ ਪੰਜਾਬ ਦੇ ਸਾਰੇ ਮੁਲਾਜ਼ਮਾਂ ਤੇ ਪੈਨਸ਼ਨ ਦੇ ਲਈ ਹੱਕਾਂ ਦਾ ਰਾਖਾ ਸਾਬਿਤ ਹੋਈ ਹੈ ਇੱਕ ਵੱਡਾ ਫੈਸਲਾ ਡੀਅੰਸ ਅਲਾਉਂਸ ਜਿਹੜਾ ਡੀਏ ਨੂੰ ਲੈ ਕੇ ਇੱਕ ਵੱਡਾ ਫੈਸਲਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਸਾਹਮਣੇ ਆਇਆ ਹੈ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਦੇ ਲਈ ਇੱਕ ਵੱਡੀ ਖੁਸ਼ਖਬਰੀ ਰਾਹਤ ਦੀ ਖ਼ਬਰ ਹੋ ਸਕਦੀ ਹੈ ਕਿਹੜੇ ਕੇਸ ਦੇ ਵਿੱਚ ਇਹ ਫੈਸਲਾ ਆਇਆ ਹੈ ਤੇ ਕੀ ਫੈਸਲਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕੀਤਾ ਹੈ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਡੀਏ ਨੂੰ ਲੈ ਕੇ ਪੰਜਾਬ ਸਰਕਾਰ ਇਹਨਾਂ ਆਦੇਸ਼ਾਂ ਨੂੰ ਕਦੋਂ ਲਾਗੂ ਕਰਨ ਜਾ ਰਹੀ ਹੈ ਤੇ ਕਿੰਨਾ ਡੀਏ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਮਿਲੇਗਾ ਇਹ ਸਾਰੀ ਜਾਣਕਾਰੀ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਦਵਾਂਗੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਚੈਨਲ ਦੀ ਨਵੇਂਓ ਚੈਲੰਜ ਰੂ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ ਸੋ ਦੋਸਤੋ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਜਿਹੜਾ ਇਹ ਫੈਸਲਾ ਹੈ ਸਿਵਲ ਰਿਟ ਪਟੀਸ਼ਨ ਜਿਹੜੀ ਹੈ 24698 ਹੈ 2025 ਦੀ ਤੇ ਇਹ ਜਿਹੜਾ ਫੈਸਲਾ ਹੈ ਉਹ 25 ਅਗਸਤ 2025 ਦਾ ਇਹ ਫੈਸਲਾ ਨਿਰਮਲ ਸਿੰਘ ਧੁਨੀਆ ਐਂਡ ਆਦਰਸ ਬਜੇਸ ਸਟੇਟ ਆਫ ਪੰਜਾਬ ਐਂਡ ਆਦਰਸ ਦਾ ਇਹ ਕੇਸ ਹੈ ਸੋ ਦੋਸਤੋ ਮੁੱਖ ਤੌਰ ਤੇ ਜਿਹੜੀ ਇਹ ਮੰਗ ਕੀਤੀ ਗਈ ਹੈ ਉਹ ਡੀਅ ਅਲਾਉਂਸ ਜਾਂ ਡੀਅਰਸ ਰੀਲੀਫ ਨੂੰ ਲੈ ਕੇ ਮੰਗ ਕੀਤੀ ਗਈ ਹੈ ਕਿ 125% ਡੀਏ ਜਿਹੜਾ ਹੈ ਦਿੱਤਾ ਜਾਵੇ ਤੇ 1 ਜਨਵਰੀ 2016 ਤੋਂ ਤੇ 28% ਡੀਏ ਜਿਹੜਾ ਉਹ 1 ਜੁਲਾਈ 2021 ਤੋਂ ਮੰਗਿਆ ਗਿਆ ਹੈ ਨਾ ਕਿ ਜਿਹੜਾ ਕਿ ਦਿੱਤਾ ਗਿਆ ਹੈ 1 ਨਵੰਬਰ 2021 ਤੋਂ ਤੇ ਇਸੇ ਤਰ੍ਹਾਂ ਹੀ 34% DA 1 ਜਨਵਰੀ 2022 ਤੋਂ ਬਜਾਏ 21 1 ਅਕਤੂਬਰ 2022 ਦੇ ਤੇ 38% DA 1 ਜੁਲਾਈ 2022 ਤੋਂ 1 ਦਸੰਬਰ 2023 ਤੋਂ ਤੇ 42% DA 1 ਜਨਵਰੀ 2023 ਤੋਂ ਬਜਾਏ ਕਿ 1 ਨਵੰਬਰ 2024 ਤੇ 46% DA 1 ਜੁਲਾਈ 2023 ਤੋਂ ਤੇ 50% ਡੀਏ 1 ਜਨਵਰੀ 2024 ਤੋਂ ਤੇ 53% ਡੀਏ 1 ਜੁਲਾਈ 2024 ਤੋਂ ਤੇ 55% ਜਿਹੜਾ ਡੀਏ ਹੈ ਉਹ 1 ਜਨਵਰੀ 2025 ਤੋਂ ਇਥੇ ਦੋਸਤੋ ਤੁਹਾਨੂੰ ਇਹ ਗੱਲ ਮੋਟੀ ਜਿਹੀ ਸਮਝਾ ਦਿੰਨੇ ਆ ਪਹਿਲਾ ਇਹ ਹੈ ਕਿ ਦੋਸਤੋ ਪਿਛਲੇ ਕਾਫੀ ਸਮੇ ਤੋਂ ਦੇਖਣ ਦੇ ਵਿੱਚ ਆ ਰਿਹਾ ਸੀ ਕਿ ਡੀਏ ਨੂੰ ਲੈ ਕੇ ਜਿਹੜੇ ਵੀ ਆਰਡਰ ਸਰਕਾਰ ਪਾਸ ਕਰ ਰਹੀ ਹੈ ਉਹ ਜਿਹੜੀ ਡੇਟ ਨੂੰ ਆਰਡਰ ਪਾਸ ਕੀਤਾ ਹੁੰਦਾ ਹੈ ਉਸੇ ਡੇਟ ਤੋਂ ਉਹ ਡੀਏ ਦਾ ਆਰਡਰ ਜਿਹੜਾ ਉਹ ਦਿੱਤਾ ਜਾਂਦਾ ਹੈ ਮਲਾਜ਼ਮਾਂ ਨੂੰ ਤੇ ਜਿਹੜਾ ਪਿਛਲਾ ਜੋ ਵੀ ਜਿਹੜਾ ਐਕਚੁਅਲੀ ਜਿਹੜਾ ਕਿ ਲਾਗੂ ਹੋਇਆ ਹੁੰਦਾ ਹੈ ਐਕਚੁਅਲੀ डीए ਨੂੰ ਉਸ ਨੂੰ ਇਹ ਕਹਿ ਕੇ ਇੱਕ ਲਾਈਨ ਦੇ ਵਿੱਚ ਸਾਰ ਦਿੱਤਾ ਜਾਂਦਾ ਹੈ ਕਿ ਇਸ ਦੇ ਬਾਰੇ ਫੈਸਲਾ ਬਾਅਦ ਦੇ ਵਿੱਚ ਲਿਆ ਜਾਊਗਾ ਜਦ ਕਿ ਜਿਹੜੇ डीए ਦੇ ਏਰੀਆਜ਼ ਨੇ ਇਹ ਫਿਰ जोडਦੇ ਜਾ ਰਹੇ ਨੇ ਇੱਕ ਤੋਂ ਬਾਅਦ ਇੱਕ ਤੇ ਇਹਨਾਂ ਨੂੰ ਸਾਰੇ ਡੀਏਜ਼ ਦੀ ਜਿਹੜੀ ਹੈ ਜਿਹੜੀ ਕਿ ਐਚਚੁਅਲ ਡੇਟ ਜਿਹੜੀਆਂ ਸੀਗੀਆਂ ਉਹ ਡਿਊ ਜਿਹੜੀਆਂ ਡੇਟ ਸੀਗੀਆਂ ਉਹਨਾਂ ਤੋਂ ਹੀ ਇਸ ਡੇਟ ਦੀ ਡਿਮਾਂਡ ਜਿਹੜੀ ਉਹ ਕੀਤੀ ਗਈ ਹੈ ਦੇ ਸੈਂਟਰ ਗਵਰਨਮੈਂਟ ਦੇ ਜਿਹੜੇ ਅਕੋਰਡਿੰਗ ਜਿੰਨਾ ਜਿੰਨਾ ਡੀਏ ਜਿਹੜੀ ਹੈ ਡੇਟ ਨੂੰ ਬੰਦ ਹੈ ਉਹ ਸਾਰੀ ਡਿਮਾਂਡ ਇਸ ਦੇ ਵਿੱਚ ਕੀਤੀ ਗਈ ਹੈ ਮੁੱਖ ਤੌਰ ਤੇ ਜਿਹੜੀਆਂ ਡੇਟਾਂ ਦੇ ਵਿੱਚ ਲਿਖਿਆ ਹੋਇਆ ਕਿ ਬਜਾਏ ਇਸ ਡੇਟ ਦੇ ਉਸ ਡੇਟ ਨੂੰ ਉਸ ਡੇਟ ਨੂੰ ਪੰਜਾਬ ਸਰਕਾਰ ਨੇ ਇਹ ਜਿਹੜਾ ਆਰਡਰ ਜਿਹੜੇ ਨੇ ਉਹ ਪਾਸ ਕੀਤੇ ਨੇ ਤਾਂ ਮੁੱਖ ਤੌਰ ਤੇ ਇਥੇ ਮੰਗ ਕੀਤੀ ਗਈ ਹੈ ਕਿ ਜਿਹੜੀ ਵੀ ਡਿਊ ਡੇਟ ਨੂੰ ਡੀਏ ਦਾ ਜਿਹੜਾ ਜਿੰਨੀ ਵੀ ਪਰਸੈਂਟੇਜ ਹੈ ਸੈਂਟਰ ਗਵਰਨਮੈਂਟ ਦੇ ਅਕੋਰਡਿੰਗ ਡਿਊ ਬੰਦੀ ਸੀ ਉਹ ਸਾਰੇ ਡੀਏ ਜਿਹੜੇ ਨੇ ਉਹ ਇਸ ਦੇ ਵਿੱਚ ਡਿਮਾਂਡ ਕੀਤੀ ਗਈ ਹੈ ਤੇ ਇੱਥੇ ਦੋਸਤੋ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੀਆਂ ਜਿਹੜੀਆਂ ਡੀਏ ਦੀਆਂ ਇਨਸਟਾਲਮੈਂਟਸ ਨੇ ਉਹਨਾਂ ਨੂੰ ਵੀ 6ਵੇਂ ਪੇ ਕਮਿਸ਼ਨ ਪੰਜਾਬ ਦਾ ਜਿਹੜਾ ਪੇਸ਼ ਹੋਇਆ ਸੀ ਉਹਦੀਆਂ ਰეკਮੈਂਡੇਸ਼ਨ ਦੇ ਅਕੋਰਡਿੰਗ ਸੈਂਟਰ ਗਵਰਨਮੈਂਟ ਨੂੰ ਜਿਹੜਾ ਹੈ 올 ਇੰਡੀਆ ਕੰਜ਼ਿਊਮਰ ਪ੍ਰਾਈਸ ਇੰਡੈਕਸ ਦੇ ਬੇਸ ਦੇ ਉੱਪਰ ਡੀਏ ਦਿੱਤਾ ਜਾਂਦਾ ਹੈ ਉਸ ਦੇ ਅਕੋਰਡਿੰਗ ਜਿਹੜੇ ਆਉਣ ਵਾਲੇ ਇਨਸਟਾਲਮੈਂਟਸ ਨੇ ਦੀ ਦੀ ਉਹ ਅਦਾ ਕੀਤੇ ਜਾਮ ਇਹ ਮੰਗ ਵੀ ਇੱਥੇ ਰੱਖੀ ਗਈ ਹੈ ਤੇ ਇੱਥੇ ਦੋਸਤੋ ਅੱਗੇ ਇੱਕ ਮੰਗ ਹੋਰ ਵੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਸਨਮੁਖ ਰੱਖੀ ਗਈ ਹੈ ਪਟੀਸ਼ਨਰਸ ਦੇ ਵੱਲੋਂ ਕਿ ਡੀਏ ਜਾਂ ਡੀਏ ਦੇ ਜਿਹੜੇ ਵੀ ਰਿਵਾਈਜ਼ਡ ਏਰੀਆ ਜਿਹੜੇ ਬਣਨਗੇ ਤੇ ਆਉਣ ਵਾਲੀਆਂ ਜਿਹੜੀਆਂ ਵੀ ਇੰਸਟਾਲਮੈਂਟ ਹੋਣਗੀਆਂ ਗਵਰਨਮੈਂਟ ਆਫ ਇੰਡੀਆ ਦੇ ਜਿਹੜੇ ਪੈਟਰਨ ਤੇ ਦਿੱਤੀਆਂ ਜਾਣ ਤੇ ਇਹਨਾਂ ਨੂੰ ਜਿਹੜੇ ਏਰੀਆਜ਼ ਨੇ ਇਹ ਵਿਦ ਇੰਟਰਸਟ ਜੋ ਕਿ 12% ਜਿਹੜਾ ਇਹਦਾ ਇੰਟਰਸਟ ਹੈ ਇਸ ਦੇ ਨਾਲ ਇਹ ਏਰੀਆਜ਼ ਦਿੱਤੇ ਜਾਣ ਤੇ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਡਿਲੇ ਇਹਨਾਂ ਦੀ ਪੇਮੈਂਟ ਦੇ ਵਿੱਚ ਹੁੰਦੀ ਹੈ ਤੇ ਇੱਥੇ ਦੋਸਤੋ ਪਟੀਸ਼ਨ ਦੇ ਜਿਹੜੇ ਕੋਸ਼ਲ ਨੇ ਉਹਨਾਂ ਨੇ ਇਹ ਵੀ ਗੱਲ ਰੱਖੀ ਹੈ ਕਿ ਉਹ ਜਿਹੜਾ ਸਰਟੀਫਾਈਜ਼ ਹੋ ਜਾਣਗੇ ਜੇਕਰ ਰਿਸਪੌਂਡਰਸ ਜਿਹੜੇ ਨੇ ਉਹ ਸਪੀਕਿੰਗ ਆਰਡਰ ਜਾਰੀ ਕਰਨ ਦਾ ਫੈਸਲਾ ਜਿਹੜਾ ਹੈ ਉਹ ਲੈਂਦੇ ਨੇ ਇਸ ਦੇ ਉੱਪਰ ਜਿਹੜਾ ਰਿਸਪੌਂਡੈਂਸ ਦੇ ਜਿਹੜੇ ਵੀ ਐਡਵੋਕੇਟ ਸੀ ਉਸ ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਓਬਜੈਕਸ਼ਨ ਨਹੀਂ ਦਿੱਤਾ ਤੇ ਸਪੀਕਿੰਗ ਆਰਡਰ ਜਿਹੜੇ ਨੇ ਉਹ ਪਾਸ ਕਰਨ ਦੇ ਲਈ ਪੰਜਾਬ ਸਰਕਾਰ ਰਾਜੀ ਹੋ ਗਈ ਹੈ ਇਹਦੇ ਵਿੱਚ ਕੋਰਟ ਨੇ ਦੋਸਤੋ ਫੈਸਲਾ ਸੁਣਾ ਦਿੱਤਾ ਕਿ ਸਪੀਕਿੰਗ ਆਰਡਰ ਜਿਹੜੇ ਨੇ ਜਿਹੜੇ ਉਹ 3 ਮਹੀਨਿਆਂ ਦੇ ਅੰਦਰ ਅੰਦਰ ਇਸ ਆਰਡਰ ਦੀ ਸર્ટਿਫਾਈਡ ਕਾਪੀ ਲੈਣ ਤੋਂ 3 ਮਹੀਨਿਆਂ ਦੇ ਅੰਦਰ ਅੰਦਰ ਇਹ ਸਪੀਕਿੰਗ ਆਰਡਰ ਜਾਰੀ ਕਰਨੇ ਹੋਣਗੇ ਤੇ ਪਟੀਸ਼ਨਰਸ ਨੂੰ ਇਨਾਂ ਦੀ ਜਾਣਕਾਰੀ ਜਿਹੜੀ ਹੈ ਇਸ ਸਪੀਕਿੰਗ ਆਰਡਰ ਦੇ ਰਿਕਾਰਡਿੰਗ ਦੇਣੀ ਹੋਏਗੀ ਤਾਂ ਇੱਥੇ ਦੋਸਤੋਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਇੱਕ ਜਿਹੜਾ ਕਿ ਇੰਪੋਰਟੈਂਟ ਜਿਹੜਾ ਐਕਸਪੈਕਟ ਇਸ ਕੇਸ ਦਾ ਇਹ ਵੀ ਹੈ ਕਿ ਪਟੀਸ਼ਨਰਸ ਨੂੰ ਇੱਕ ਮੌਕਾ ਦਿੱਤਾ ਜਾਊਗਾ ਇਹਨਾਂ ਦੇ ਨਾਲ ਗੱਲਬਾਤ ਕਰਨ ਦਾ ਜਿਹੜਾ ਕਿ ਇਹਨਾਂ ਨਾਲ ਜਿਹੜੀ ਉਸ ਤੋਂ ਬਾਅਦ ਜਿਹੜੀ ਕਿ ਸਪੀਕਿੰਗ ਜਿਹੜੇ ਕਿ ਆਰਡਰਸ ਨੇ ਉਹ ਪਾਸ ਕੀਤੇ ਜਾਣਗੇ ਤੇ ਜਿਸ ਵੀ ਤਰ੍ਹਾਂ ਦੀ ਇਹ ਸਪੀਕਿੰਗ ਆਰਡਰ ਪਾਸ ਕਰੋਗੇ ਉਹ ਪਟੀਸ਼ਨ ਨੂੰ ਕਨਵੇ ਕੀਤੇ ਜਾਣਗੇ ਰਿਸਪੌਂਡੈਂਸ ਦੇ ਵੱਲੋਂ ਤੇ ਇੱਥੇ ਵੀ ਜਿਹੜਾ ਮੈਂਸ਼ਨ ਕੀਤਾ ਗਿਆ ਕਿ ਸਾਫ਼ ਤੌਰ ਤੇ ਅਦਾਲਤ ਦੇ ਵੱਲੋਂ ਕਿ ਜੇ ਪਟੀਸ਼ਨ ਇਸ ਰੀਲੀਫ ਦੇ ਹੱਕਦਾਰ ਹੈਗੇ ਨੇ ਤਾਂ ਜਿਹੜਾ ਰਿਸਪੌਂਡੈਂਸ ਨੰਬਰ 2 ਦੇ ਵੱਲੋਂ ਇਹ ਜਿਹੜਾ ਰੀਲੀਫ ਹੈ ਇਹ ਦੇਣਾ ਪਊਗਾ ਪਟੀਸ਼ਨਰਸ ਦਾ ਇਸੇ ਤਰ੍ਹਾਂ ਇਹ ਕੇਸ ਦਾ ਜਿਹੜਾ ਫੈਸਲਾ ਫਾਈਨਲ ਕਰ ਦਿੱਤਾ ਗਿਆ ਹੈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵੱਲੋਂ ਦਾ ਸਪੀਕਿੰਗ ਆਰਡਰ ਡੀਏ ਨੂੰ ਲੈ ਕੇ ਪੰਜਾਬ ਸਰਕਾਰ ਜਾਰੀ ਕਰਨ ਦੇ ਲਈ ਰਾਜੀ ਹੋ ਚੁੱਕੀ ਹੈ ਹੁਣ ਕਿਸ ਤਰ੍ਹਾਂ ਦਾ ਸਪੀਕਿੰਗ ਆਰਡਰ ਪੰਜਾਬ ਸਰਕਾਰ ਜਾਰੀ ਕਰਦੀ ਹੈ ਤੇ ਕਦੋਂ ਤੱਕ ਸਪੀਕਿੰਗ ਆਰਡਰ ਜਾਰੀ ਹੁੰਦੇ ਨੇ ਔਰ ਇਹ ਇਹ ਅਹਿਮ ਗੱਲ ਇੱਥੇ ਰਹੇਗੀ ਸੋ ਦੋਸਤੋ ਇਸੇ ਅੱਜ ਦੀ ਬਹੁਤ ਹੀ ਖਾਸ ਅਪਡੇਟ ਮਿਲਦੇ ਆ ਕਿਸੇ ਨਵੀਂ ਅਪਡੇਟ ਦੇ ਨਾਲ ਧੰਨਵਾਦ ਜੀ